ਬਹੁਤ ਸਵਾਗਤ ਹੈ ਜੀ ਵਿਦਿਆਰਥੀਆਂ ਦਾ। ਬਹੁਤ ਮਹੱਤਵਪੂਰਨ ਵਿਸ਼ਾ ਹੈ। ਮੈਂ ਸੋਚਿਆ ਕੰਵਰ ਸਾਹਿਬ ਨਾਲ ਇਹਦੇ ਤੇ ਜ਼ਰੂਰ ਗੱਲ ਕੀਤੀ ਜਾਣੀ ਚਾਹੀਦੀ ਹੈ। ਅਮਰਜੀਤ ਸਿੰਘ ਕੰਵਰ ਬ੍ਰੌਡਵੇ ਇਮੀਗ੍ਰੇਸ਼ਨ ਦੇ ਚੀਫ ਨੇ, ਬੜੇ ਮੰਨੇ ਪਰਮੰਨੇ ਸਟੂਡੈਂਟ visa ਸਲਾਹਕਾਰ ਨੇ। ਹੁਣ ਵਿਸ਼ਾ ਕੀ ਹੈ? ਸਾਡੇ ਪੰਜਾਬ ਦੇ, ਹਰਿਆਣੇ ਦੇ, ਮੈਂ ਕਹੂੰਗਾ ਇੰਡੀਆ ਦੇ ਵਿਦਿਆਰਥੀ ਕੈਨੇਡਾ ਨੂੰ ਲੈ ਕੇ ਬੜੇ ਚਿੰਤਤ ਜਿਹੇ ਹੋ ਗਏ ਵੀ ਦਾਖਲੇ ਲਈਏ ਨਾ ਲਈਏ। ਬੱਚਿਆਂ ਦੇ ਮਾਪੇ ਵੀ ਬਹੁਤ ਜ਼ਿਆਦਾ ਚਿੰਤਤ ਨੇ ਵੀ ਬੱਚਾ ਤਾਂ ਕਹਿੰਦਾ ਮੈਂ ਕੈਨੇਡਾ ਹੀ ਜਾਣਾ ਹੈ, ਪਤਾ ਨਹੀਂ ਹੁਣ ਪੀਆਰ ਮਿਲੂ ਜਾਂ ਨਹੀਂ ਮਿਲੂ। ਵਿਦਿਆਰਥੀ ਵੀ ਆਪਣੇ ਪੱਧਰ ਤੇ ਪਤਾ ਕਰਨ ਦੀਆਂ ਕੋਸ਼ਿਸ਼ਾਂ ਕਰ ਰਹੇ ਨੇ। ਬਹੁਤ ਤਰ੍ਹਾਂ ਦੀਆਂ ਵੀਡੀਓਜ਼ ਕੈਨੇਡਾ ਤੋਂ ਆਉਂਦੀਆਂ ਨੇ ਵੀ ਹੁਣ ਪੀਆਰ ਨਹੀਂ ਮਿਲਣੀ ਕੈਨੇਡਾ 'ਚ, ਕੈਨੇਡਾ ਕੰਮ ਹੈ ਨਹੀਂ। ਇਹ ਭੰਬਲ ਭੂਸਾ ਜਿਹਾ ਪਿਆ ਹੋਇਆ। ਔਰ ਜਿਹੜੇ ਵਿਦਿਆਰਥੀ ਉੱਥੇ ਕੰਮਕਾਰ 'ਚ ਲੱਗੇ ਹੋਏ ਨੇ, ਉਹ ਕਹਿੰਦੇ ਕੈਨੇਡਾ ਵਰਗਾ ਮੁਲਕ ਨਹੀਂ। ਬਹੁਤ ਸਾਰੇ ਵਿਦਿਆਰਥੀ ਨੇ ਜਿਹੜੇ ਕਹਿੰਦੇ ਅਸੀਂ ਤਾਂ ਆਪਣੇ ਛੋਟੇ ਭੈਣ ਭਰਾਵਾਂ ਨੂੰ ਸੱਦਾਂਗੇ। ਇਹਦਾ ਮਤਲਬ ਹੈ ਦੋ ਤਰ੍ਹਾਂ ਦੇ ਵਿਚਾਰ ਕੈਨੇਡਾ ਨੂੰ ਲੈ ਕੇ ਹੈ। ਇੱਕ ਕਹਿੰਦੇ ਕੈਨੇਡਾ ਬਹੁਤ ਸਹੀ ਹੈ, ਸਾਨੂੰ ਪੀਆਰ ਹੋ ਗਈ, ਬਾਕੀਆਂ ਨੂੰ ਵੀ ਹੋ ਜਾਣੀ ਹੈ। ਕੁਝ ਕਹਿੰਦੇ ਵੀ ਬਸ ਹੁਣ ਕੈਨੇਡਾ ਭਰ ਗਿਆ, ਹੁਣ ਛੱਡੋ। ਹੁਣ ਨਵੇਂ ਵਿਦਿਆਰਥੀ ਜਿਨ੍ਹਾਂ ਨੇ ਜਾਣਾ ਹੈ, ਉਹਨਾਂ ਦੇ ਮਨ 'ਚ ਇਹ ਵਹਿਮ ਹੈ, ਜੇ ਅਸੀਂ ਚਲੇ ਗਏ ਪੀਆਰ ਹੋਊਗੀ ਨਹੀਂ ਹੋਊਗੀ, ਕੰਮ ਮਿਲੂਗਾ ਨਹੀਂ ਮਿਲੂਗਾ। ਆਹ ਜਿਹੜਾ ਇੱਕ ਯੁੱਧ ਹੈ ਨਾ ਦਿਮਾਗ ਦੇ ਵਿੱਚ, ਇਹਦਾ ਸੋਲੂਸ਼ਨ ਕੰਵਰ ਸਾਹਿਬ ਮੈਂ ਚਾਹੁੰਦਾ ਤੁਸੀਂ ਕੱਢੋ ਵੀ ਹੁਣ ਜਿਹੜੇ ਜਿਹੜੇ ਤਾਂ ਚਲੇ ਗਏ ਆਪਾਂ ਛੱਡ ਦਈਏ, ਜਿਨ੍ਹਾਂ ਨੇ ਫਿਊਚਰ ਬਣਾਉਣਾ ਹੈ, ਪੜ੍ਹਨ ਲਈ ਬਾਹਰ ਜਾਣਾ ਹੈ, ਉਹ ਜਾਣ ਨਾ ਜਾਣ, ਪੀਆਰ ਮਿਲੂ ਨਹੀਂ ਮਿਲੂ, ਕੰਮ ਮਿਲੂ ਨਹੀਂ ਮਿਲੂ, ਬਸ ਇਹਦਾ ਜੇ ਤੁਸੀਂ ਜਵਾਬ ਦੇ ਦਿਓ ਤੇ ਬਹੁਤ ਸਾਰੇ ਵਿਦਿਆਰਥੀਆਂ ਦੇ ਮਨ ਸ਼ਾਂਤ ਹੋ ਜਾਣ।
ਜ਼ਰੂਰ ਡੱਲਾ ਜੀ, ਔਰ ਪ੍ਰੋਗਰਾਮ ਦੇਖ ਰਹੇ ਸਾਰੇ ਦੋਸਤਾਂ ਨੂੰ ਪਹਿਲਾਂ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਸੋ ਇੱਕ ਚੀਜ਼ ਹੈ, ਆਪਾਂ ਟਰੱਕਾਂ ਦੇ ਪਿੱਛੇ ਨਾ ਅਕਸਰ ਕਈ ਵਾਰੀ ਪੜ੍ਹੀ ਹੈ ਕਿ ਜਿਹਨੂੰ ਆ ਗਿਆ ਕਮਾਉਣ ਦਾ ਤਰੀਕਾ, ਉਹਦਾ ਇੱਥੇ ਵੀ ਅਮਰੀਕਾ। ਸੋ ਗੱਲ ਹੈ ਕਿ ਜਿਹੜੇ ਤੇ ਕੈਨੇਡਾ ਗਏ ਨੇ ਬੱਚੇ ਪਹਿਲਾਂ ਦੇ, ਉਹਨਾਂ ਦਾ ਸਿਸਟਮ ਹੈ ਸੈੱਟ। ਉਹ ਤਾਂ ਵੀਡੀਓ ਬਣਾਉਂਦੇ ਨੇ ਆਰਾਮ ਨਾਲ, YouTube ਤੋਂ ਵੱਖਰੇ ਪੈਸੇ ਲੈ ਲੈਂਦੇ ਨੇ, ਥੋੜ੍ਹਾ ਨੈਗੇਟਿਵ ਬੋਲਦੇ ਨੇ, ਵੀਡੀਓ ਚੱਲਦੀ ਬੜੀ ਆ, ਆਉਂਦੇ ਹੀ ਵਿਊ ਬਹੁਤ ਨੇ। ਹੁਣ ਜਿਹੜਾ ਬੱਚਾ ਨਵਾਂ ਵੜਦਾ, ਉਹਨੂੰ ਜਾਂਦਿਆਂ ਹੀ ਤੇ ਢੰਗ ਨਹੀਂ ਆ ਸਕਦਾ। ਢੰਗ ਆਉਣ ਲਈ ਇੱਕ ਸਮਾਂ ਚਾਹੀਦਾ। ਕਿਸੇ ਵੀ ਆਪਾਂ ਨਵੀਂ ਧਰਤੀ 'ਤੇ ਚੱਲ ਜਾਈਏ, ਮੈਂ ਕਹਿੰਦਾ ਆਪਣੇ ਇੰਡੀਆ ਦੇ ਵਿੱਚ ਹੀ ਜੇ ਆਪਾਂ ਸ਼ਹਿਰ ਬਦਲ ਲਈਏ ਨਾ, ਤੇ ਤਾਂ ਵੀ ਟਾਈਮ ਲੱਗ ਜਾਂਦਾ ਚੀਜ਼ਾਂ ਨੂੰ ਸਮਝਣ ਦੇ ਵਿੱਚ। 4 ਮਹੀਨਾ ਤੇ ਉੱਥੇ ਚੱਜ ਦਾ ਖਾਣਾ ਹੀ ਨਹੀਂ ਸਮਝ ਆਉਣਾ ਵੀ ਕਿਹੜੀ ਜਗ੍ਹਾ 'ਤੇ ਮਿਲੂਗਾ। ਸੋ ਇਹ ਜਿਹੜਾ ਫਰਕ ਹੈ, ਇਹ ਹੈਗਾ। ਔਰ ਕੈਨੇਡਾ ਦੇ ਵਿੱਚ ਡੈਫੀਨੇਟਲੀ ਕੁਝ ਪ੍ਰੋਬਲਮ ਹੈਗੀਆਂ ਵੀ ਨੇ, ਮੈਂ ਵੀ ਨਹੀਂ ਕਹਿੰਦਾ ਕਿ ਨਹੀਂ ਹੈਗੀਆਂ, ਬਿਲਕੁਲ ਹੈਗੀਆਂ ਨੇ। ਕੁਝ ਪ੍ਰੋਬਲਮ ਉੱਥੇ ਦੀ ਇਕੋਨਮੀ ਦੀਆਂ ਕ੍ਰੀਏਟਿਡ ਨੇ ਤੇ ਕੁਝ ਸਾਡੇ ਸਟੂਡੈਂਟਸ ਦੀਆਂ ਕ੍ਰੀਏਟਿਡ ਨੇ। ਇਕੋਨਮੀ ਦੀਆਂ ਜਿਹੜੀਆਂ ਕ੍ਰੀਏਟਿਡ ਹੁੰਦੀਆਂ, ਉਹ ਕਦੀ ਵੀ ਬਸਟ ਨਹੀਂ ਕਰਦੀਆਂ, ਫਟਦੀਆਂ ਨਹੀਂ ਹੁੰਦੀਆਂ, ਦੁਨੀਆ ਚੱਲਦੀ ਰਹਿੰਦੀ ਹੁੰਦੀ ਹੈ। recession ਕੋਈ ਦੁਨੀਆ 'ਚ ਪਹਿਲੀ ਵਾਰੀ ਕੈਨੇਡਾ 'ਚ ਨਹੀਂ ਆਇਆ, ਇਸ ਤੋਂ ਪਹਿਲਾਂ ਵੀ ਅਲੱਗ-ਅਲੱਗ ਕੰਟਰੀਆਂ 'ਚ ਸਮੇਂ ਸਿਰ ਆਉਂਦਾ ਰਹਿੰਦਾ ਹੈ। ਸਾਲ ਡੇਢ ਸਾਲ 'ਚ ਇਕੋਨਮੀ ਰਿਕਵਰ ਕਰਦੀ ਹੈ, ਚੀਜ਼ਾਂ ਫਿਰ ਫਲਰਿਸ਼ ਕਰ ਜਾਂਦੀਆਂ ਨੇ, ਸਾਲ ਡੇਢ ਸਾਲ ਚੀਜ਼ਾਂ ਰੁਕ ਜਾਂਦੀਆਂ ਨੇ, ਨੈਗੇਟਿਵ ਗ੍ਰਾਫ ਨਹੀਂ ਜਾਂਦਾ ਹੁੰਦਾ ਜਲਦੀ ਕਿਤੇ। ਹੁਣ ਕੈਨੇਡਾ 'ਚ ਜਿਹੜਾ ਥੋੜ੍ਹਾ ਬਹੁਤ ਨੈਗੇਟਿਵ ਗ੍ਰਾਫ ਦਿਖ ਰਿਹਾ, ਤੇ ਇਹ ਪੂਰੇ ਕੈਨੇਡਾ ਦੇ ਵਿੱਚ ਨਹੀਂਗਾ, ਪ੍ਰੋਬਲਮ ਇੱਥੇ ਹੈ।
ਜੀ।
ਅੱਜ ਵੀ ਮਾਨਸਿਕਤਾ ਹੈ ਨਾ ਜਿਹੜੀ, ਅੱਜ ਵੀ ਸਾਡੇ ਕੋਲ ਬੱਚਾ ਆਉਂਦਾ, ਅੱਜ ਵੀ ਉਹਦੀ ਅੜੀ ਇਹੀ ਹੈ। ਸਾਰਾ ਕੁਝ ਹੋਣ ਤੋਂ ਬਾਅਦ ਸਭ ਕੁਝ ਉਹ ਦੇਖ ਰਿਹਾ, ਉਹਦਾ ਕੋਈ ਨਾ ਕੋਈ ਉੱਥੇ ਰਿਸ਼ਤੇਦਾਰ, ਦੋਸਤ, ਮਿੱਤਰ ਭੁਗਤ ਰਿਹਾ, ਫਿਰ ਵੀ ਉਹ ਆ ਕੇ ਪਤਾ ਕੀ ਕਹਿੰਦਾ? ਟੋਰੰਟੋ ਜਾਣਾ, ਬਰੈਂਪਟਨ ਜਾਣਾ। ਹੁਣ ਪ੍ਰੋਬਲਮ ਹੈ ਇੱਥੇ ਹੈ ਕਿ ਜਦੋਂ ਤੁਸੀਂ ਇੱਕੋ ਹੀ ਜਗ੍ਹਾ ਤੇ ਵੜੀ ਜਾਓਗੇ, ਵੜੀ ਜਾਓਗੇ, ਕੈਨੇਡਾ 'ਚ ਜਿਹੜੀ ਇਹ ਸਿਚੁਏਸ਼ਨ ਹੈ ਨਾ ਸਭ ਤੋਂ ਜ਼ਿਆਦਾ ਖਰਾਬ, ਇਹ ਦੋ ਚਾਰ ਜਗ੍ਹਾ ਤੇ ਹੀ ਹੈ, ਪੂਰੇ ਕੈਨੇਡਾ 'ਚ ਨਹੀਂ ਗੀ। ਬਦਨਾਮ ਜ਼ਿਆਦਾ ਤਾਂ ਹੋ ਗਏ ਹੋ ਕਿਉਂਕਿ ਇਹ ਦੋ ਚਾਰ ਜਗ੍ਹਾ ਤੇ ਸਾਰੀ ਭੀੜ ਹੈ ਤੇ ਉਹ ਵੀਡੀਓ ਬਣਾਉਣ ਵਾਲੇ ਵੀ ਇੱਥੇ ਹੀ ਬੈਠੇ ਨੇ। ਉਹਨਾਂ ਨੇ ਵੀ ਕੈਨੇਡਾ ਹਜੇ ਪੂਰਾ ਨਹੀਂ ਦੇਖਿਆ, ਕਿਉਂਕਿ ਕੈਨੇਡਾ 'ਚ ਇੱਕ ਪਾਸਿਓਂ ਦੂਜੇ ਪਾਸੇ ਜਾਣਾ ਹੋਵੇ 6 ਘੰਟੇ ਦੀ ਫਲਾਈਟ ਲੱਗਦੀ ਹੈ ਅੰਦਰ ਅੰਦਰ, ਠੀਕ ਹੈ ਨੀ, ਈਸਟ ਟੂ ਵੈਸਟ ਵੀ ਜਾਣਾ ਹੋਵੇ। ਸੋ ਆਹ ਜਿਹੜੀ ਸਿਚੁਏਸ਼ਨ ਹੈ, ਇਹ ਪਹਿਲਾਂ ਜਿਹੜਾ ਬੰਦੇ ਨੇ ਕੈਨੇਡਾ ਅਲੱਗ-ਅਲੱਗ ਐਂਗਲ ਤੋਂ ਦੇਖਿਆ ਹੋਊਗਾ, ਉਹਨੂੰ ਥੋੜ੍ਹੀ ਸਿਚੁਏਸ਼ਨ ਦੀ ਸਮਝ ਹੋ ਸਕਦੀ। ਜਿਹਨੇ ਉੱਥੇ ਜਾ ਕੇ ਇੱਕੋ ਸ਼ਹਿਰ 'ਚ ਸਾਰੀ ਜ਼ਿੰਦਗੀ ਕੱਢਤੀ ਹੈ, ਉਹ ਕੈਨੇਡਾ ਬਾਰੇ ਨਹੀਂ ਦੱਸ ਸਕਦਾ। ਜਿਹੜਾ ਬੰਦਾ ਕਦੀ ਜਲੰਧਰੋਂ ਨਹੀਂ ਟੱਪਿਆ, ਉਹ ਦਿੱਲੀ ਦੀਆਂ ਗੱਲਾਂ ਕਰੇ ਤੇ ਉਹਦੇ ਮੂੰਹ 'ਚੋਂ ਸੋਭਣੀਆਂ ਨਹੀਂ ਤੇ ਨਾ ਦਿੱਲੀ ਵਾਲੇ ਨੂੰ ਪਚਣੀ ਹੈ। ਸੋ ਕੈਨੇਡਾ ਦੇ ਵਿੱਚ ਜਿਹੜੀ ਸਿਚੁਏਸ਼ਨ ਹੈ, ਅਗਰ ਆਪਾਂ ਟੋਰੰਟੋ 'ਚ ਵੀ ਗੱਲ ਕਰੀਏ ਨਾ, ਲਾਈਕ ਮੇਰਾ ਆਪਣਾ ਨੈਫਿਊ ਹੈ ਜੀ, ਉਹ ਪਹਿਲਾਂ ਲਾਈਕ ਬਰੈਂਪਟਨ ਸੀਗਾ, ਫਿਰ ਹੈਮਿਲਟਨ ਹੈ। ਉਹ ਥੋੜ੍ਹੇ ਦਿਨ ਪਹਿਲਾਂ ਆਇਆ ਤੇ ਮੈਂ ਉਹਦੇ ਨਾਲ ਵੀ ਗੱਲ ਕੀਤੀ, ਮੈਂ ਕਿਹਾ ਵੀ ਕਿੱਦਾਂ ਹੈ ਸੀਨ ਵੀ ਤੇਰਾ, ਚਲੋ ਉਹ ਤੇ ਪੁਰਾਣੇ ਨੇ ਬੱਚੇ। ਉਹ ਕਹਿੰਦਾ ਭਾਜੀ ਜਿਹੜਾ ਰੌਲਾ ਹੈ ਨਾ ਸਭ ਤੋਂ ਜ਼ਿਆਦਾ ਸਿਰਫ ਬਰੈਂਪਟਨ ਹੈ। ਕਾਰਨ ਕਹਿੰਦਾ ਤੁਸੀਂ ਉੱਥੇ ਇੱਟ ਪੱਟ ਲਓ ਤੇ ਉਹਦੇ ਥੱਲੋਂ 5-6 ਪੰਜਾਬੀ ਨਿਕਲਣਗੇ, ਮਤਲਬ ਇੰਨਾ ਪੰਜਾਬੀ ਉੱਥੇ ਓਵਰ ਫਲੱਡਡ ਹੋ ਚੁੱਕਾ ਹੈ।
ਇਕੱਠਾ ਹੋ ਗਿਆ।
ਤੇ ਕਹਿੰਦਾ ਜਦੋਂ ਤੁਸੀਂ ਇਹਨਾਂ ਦੀਆਂ ਵੀਡੀਓ ਸੁਣਦੇ ਹੋ, ਉਹਦੇ 'ਚ ਨੈਗੇਟਿਵ ਬੋਲਦੇ ਨੇ, ਤੇ ਜਦੋਂ ਤੁਸੀਂ ਇਹਨਾਂ ਦੇ ਇੰਸਟਾਗ੍ਰਾਮ ਤੇ ਜਾਂਦੇ ਹੋ, ਉੱਥੇ ਕਹਿੰਦਾ ਵਧੀਆ ਵਧੀਆ ਕਾਰਾਂ 'ਚ ਘੁੰਮਦੇ ਨੇ ਤੇ ਸਟੇਟਮੈਂਟਾਂ ਤੇ ਇਹਨਾਂ ਦੇ ਮੈਚ ਨਹੀਂ ਕਰਦੀਆਂ। ਸੋ ਬੇਸਿਕਲੀ YouTube ਦਾ ਬਿਜ਼ਨਸ ਬਣ ਗਿਆ। ਕਹਿੰਦਾ ਭਾਜੀ ਤੁਸੀਂ ਵੀ ਬਣਾਉਂਦੇ ਹੋ, ਸਾਰੇ ਕਰਦੇ ਨੇ, ਤੁਹਾਨੂੰ ਪਤਾ ਹੀ ਹੈ ਬਿਜ਼ਨਸ, ਜਿੰਨੀ ਵੀਡੀਓ ਟੇਢੀ ਮੇਢੀ ਬਣਾਵਾਂਗੇ ਉਨੀ ਵੱਧ ਚੱਲਦੀ ਹੈ। ਸੋ ਕਹਿੰਦਾ ਸਿਚੁਏਸ਼ਨ ਹੈਗੀ ਹੈ, ਮੈਂ ਨਹੀਂ ਕਹਿੰਦਾ ਨਹੀਂ ਹੈਗੀ, ਨਵੇਂ ਬੱਚੇ ਨੂੰ ਜ਼ਿਆਦਾ ਸਟਰਗਲ ਹੁੰਦੀ ਹੈ ਜੋਬ ਫਾਈਂਡ ਕਰਨ 'ਚ, ਪਰ ਉਹਦਾ ਕਾਰਨ ਹੈ ਕਿ ਬੱਚੇ ਬਹੁਤ ਜ਼ਿਆਦਾ ਨੇ, ਬੱਚਾ ਆਇਆ ਹੀ ਬਹੁਤ ਹੈ। 2023 ਅਗਰ ਆਪਾਂ ਦੇਖੀਏ, 22 ਦੇਖੀਏ ਡੱਲਾ ਜੀ, ਕੋਵਿਡ ਤੋਂ ਬਾਅਦ ਆਹ ਸਿਚੁਏਸ਼ਨ ਹੋਈ ਕਿ ਜਿਹੜੇ ਪ੍ਰਾਈਵੇਟ ਕਾਲਜ ਦੋ ਦੋ ਕਮਰਿਆਂ ਦੇ ਆ, ਉਹਨਾਂ 'ਚ ਵੀ ਵੀਜ਼ੇ ਭਰ ਭਰ ਕੇ ਮਿਲੇ ਨੇ, ਠੀਕ ਹੈ ਨਹੀਂ?
ਉਹ ਤਾਂ ਆਪਾਂ ਦੇਖਦੇ ਵੀ ਰਹੇ ਹਾਂ, ਗੇਟ ਹੀ ਖੋਲਤੇ ਸੀ ਵੀਜ਼ੇ ਵਾਲੇ ਤੱਕ ਕੈਨੇਡਾ।
ਬਹੁਤ ਜ਼ਿਆਦਾ tourist visa ਅੰਨ੍ਹਾ ਆਇਆ, 2024 ਦੀ ਸਟਾਰਟਿੰਗ ਤੱਕ ਆਉਂਦਾ ਰਿਹਾ visa. ਸੋ ਜਦੋਂ ਇੰਨਾ ਬੰਦਾ ਅੰਦਰ ਵੜੂਗਾ ਜੀ, ਉਹ ਕਿਤੇ ਨਾ ਕਿਤੇ ਤਾਂ ਫਰਸਟ੍ਰੇਸ਼ਨ ਕ੍ਰੀਏਟ ਕਰੂਗਾ। ਬਟ ਇਹ ਫਰਸਟ੍ਰੇਸ਼ਨ ਆਪਾਂ ਨੂੰ ਐਲਬਰਟਾ 'ਚ ਕਿਉਂ ਨਹੀਂ ਦਿਖਦੀ? ਇਹ ਨੋਵਾ ਸਕੋਸ਼ੀਆ 'ਚ ਕਿਉਂ ਨਹੀਂ ਦਿਖਦੀ? ਇਹ ਵਿਨੀਪੈਗ 'ਚ ਬੈਠਾ ਬੱਚਾ ਵੀਡੀਓ ਕਿਉਂ ਨਹੀਂ ਬਣਾ ਰਿਹਾ? ਬੱਚਾ ਪ੍ਰਿੰਸ ਐਡਵਰਡ 'ਚ ਬੈਠਾ ਵੀਡੀਓ ਕਿਉਂ ਨਹੀਂ ਬਣਾ ਰਿਹਾ? ਇਹ ਬੱਚਾ ਆਪਣੇ ਇੱਧਰ ਗੱਲ ਕਰ ਲਈਏ ਜਿਹੜੀਆਂ ਕਿਊਬੈਕ 'ਚ ਬੈਠਾ, ਆਪਣੇ ਮੌਂਟਰੀਅਲ 'ਚ ਬੈਠਾ, ਉਹ ਕਿਉਂ ਨਹੀਂ ਵੀਡੀਓ ਬਣਾ ਰਿਹਾ?
ਹਾਂ, ਮੌਂਟਰੀਅਲ ਤੋਂ ਨਹੀਂ ਅੱਜ ਵੀਡੀਓ।
ਇਹ ਵੀਡੀਓ ਬਣਾਉਣ ਵਾਲਾ ਸਿਰਫ ਟੋਰੰਟੋ ਤੋਂ ਕਿਉਂ ਹੈ? ਇਹ ਵੀਡੀਓ ਬਣਾਉਣ ਵਾਲਾ ਇਕੱਲਾ ਸਰੀ ਤੋਂ ਕਿਉਂ ਹੈ? ਇਹ ਵੀਡੀਓ ਬਣਾਉਣ ਵਾਲਾ ਇਕੱਲਾ ਵੈਂਕੂਵਰ ਤੋਂ ਕਿਉਂ ਹੈ? ਕਿਉਂਕਿ ਇੱਥੇ ਹੀ ਭੀੜ ਹੈ।
ਹੋਰ ਕਿਤੇ ਨਹੀਂ ਹੈ।
ਬਿਲਕੁਲ ਠੀਕ ਹੈ
ਇੱਥੇ ਹੀ ਰੌਲਾ ਹੈ, ਹੋਰ ਕਿਤੇ ਨਹੀਂ ਹੈ। ਸੋ ਕੈਨੇਡਾ ਦੇ ਵਿੱਚ ਜਿਹੜੀਆਂ ਹੁਣ ਚੇਂਜਿਸ ਆਈਆਂ, ਇੱਦਾਂ ਲੋਕਾਂ ਨੇ ਵੀਡੀਓ ਬਣਾ ਬਣਾ ਕੇ ਉਹਦੇ ਪੁੱਠੇ ਸਿੱਧੇ ਸਿਸਟਮ ਕਰ ਕਰਕੇ ਦਿਖਾਏ ਕਿ ਜਿੱਦਾਂ ਪਤਾ ਨਹੀਂ ਕੈਨੇਡਾ ਨੂੰ ਅੱਗ ਲੱਗ ਗਈ, ਖਤਮ ਹੋ ਗਿਆ। ਹੁਣ ਪਿੱਛੇ ਜੇ ਮੈਂ ਗੱਲ ਕਰਦਾ ਜੀ, ਉਹਨਾਂ ਨੇ ਕਿਹਾ ਜੀ ਅਸੀਂ ਜਿਹੜਾ ਟੂਰਿਸਟ ਵੀਜ਼ੇ ਵਾਲਾ ਉਹਦੇ ਲਈ work ਪਰਮਿਟ ਬੰਦ ਕਰਤਾ।
ਜੀ।
ਲੋਕਾਂ ਨੇ ਰੌਲਾ ਕੀ ਪਾਇਆ ਕਿ tourist visa work ਪਰਮਿਟ 'ਚ ਨਹੀਂ ਬਦਲਿਆ ਜਾ ਸਕਦਾ। ਉਹ ਭਲੇ ਮਾਨਸੋ, ਸਿਸਟਮ ਨੂੰ ਸਮਝੋ। ਉਹਨਾਂ ਨੇ ਇੱਕ ਕੋਵਿਡ ਦੇ ਦੌਰਾਨ ਸਿਸਟਮ ਬਣਾਇਆ ਸੀ ਕਿ ਜਿਹੜਾ ਬੰਦਾ tourist visa 'ਤੇ ਆਇਆ, ਉਹ ਆ ਕੇ ਔਨਲਾਈਨ ਆਪਣੇ ਵੀਜ਼ੇ ਨੂੰ work ਪਰਮਿਟ 'ਚ ਬਦਲ ਸਕਦਾ। ਇਹ ਕੋਵਿਡ 'ਚ ਸਿਸਟਮ ਬਣਿਆ ਸੀ।
ਕੋਵਿਡ
ਉਸ ਤੋਂ ਪਹਿਲਾਂ ਉਹ ਬੰਦੇ ਨੂੰ ਫਲੈਗ ਪੋਲਿੰਗ ਦੇ ਥਰੂ ਬਾਰਡਰ 'ਤੇ ਜਾ ਕੇ ਆਪਣੇ ਵੀਜ਼ੇ ਨੂੰ ਚੇਂਜ ਕਰਨਾ ਪੈਂਦਾ ਸੀ। ਉਹਨਾਂ ਨੇ ਜਿਹੜਾ ਸਿਸਟਮ ਬੰਦ ਕੀਤਾ, ਉਹ ਔਨਲਾਈਨ ਵਾਲਾ ਬੰਦ ਕੀਤਾ। ਜਿਹੜੀ ਚੀਜ਼ ਬਣੀ ਟੈਂਪਰੇਰੀ ਸਿਸਟਮ ਦੇ ਲਈ ਸੀ, ਉਹ ਇੱਕ ਦਿਨ ਤਾਂ ਬੰਦ ਹੋਣੀ ਸੀ। ਤਾਂ ਟੂਰਿਸਟ ਦਾ work ਪਰਮਿਟ ਤਾਂ ਅੱਜ ਵੀ ਕਨਵਰਟ ਹੈ, ਲੇਕਿਨ ਔਨਲਾਈਨ ਨਹੀਂ ਹੋਊਗਾ। ਔਨਲਾਈਨ ਇੱਕ ਸਥਿਤੀ ਕੋਵਿਡ 'ਚ ਬਣੀ ਸੀ ਤੇ ਉਹ ਕੋਵਿਡ ਖਤਮ ਹੋ ਗਿਆ ਭਾਈ।
ਆਨਲਾਈਨ ਨਹੀਂ, ਨਿੱਜੀ ਤੌਰ ਤੇ ਜਾਣਾ ਪਊ।
ਹੁਣ ਉਹ ਸਿਸਟਮ ਵੀ ਤਾਂ ਹੌਲੀ ਹੌਲੀ ਖਤਮ ਹੋਣਗੇ। ਜਿਹੜੇ work ਪਰਮਿਟ ਉਹ ਕੋਵਿਡ ਵਾਲਿਆਂ ਦੇ ਐਕਸਟੈਂਡ ਕਰਦੇ ਆਏ, ਉਹ ਜਿਹੜੇ ਕੋਵਿਡ ਦੇ ਕਰਕੇ ਐਕਸਟੈਂਡ ਹੋਏ ਵੀ ਹੁਣ ਕੋਵਿਡ ਹੀ ਦੁਨੀਆ 'ਚੋਂ ਚਲਾ ਗਿਆ ਤੇ ਉਹ ਬੰਦ ਹੋਣਗੀਆਂ ਚੀਜ਼ਾਂ ਜਿਹੜੀ ਟੈਂਪਰੇਰੀ ਬਣੀਆਂ ਸੀ। ਜੇ ਤੁਸੀਂ ਉਹਨਾਂ ਨੂੰ ਜ਼ਿੰਦਗੀ 'ਚ ਪਰਮਾਨੈਂਟ ਸਮਝ ਲਿਆ ਤੇ ਤੁਹਾਡੀ ਗਲਤੀ ਹੈ, ਠੀਕ ਹੈ ਕਿ ਨਹੀਂ? ਤੁਸੀਂ ਜ਼ਿੰਦਗੀ ਦੇ ਨਾਲ ਨਾਲ ਬਦਲਣਾ। ਹੁਣ ਮੰਨ ਲਓ ਇੱਕ ਆਪਾਂ ਵੀਡੀਓ ਅੱਜ ਕੱਲ੍ਹ ਸੁਣਦੇ ਹਾਂ ਫਿਰ 70,000 ਬੱਚਾ ਹੋਊਗਾ deport, 70,000 ਬੱਚਾ ਹੋਊਗਾ।
ਪਰ ਉਹ ਹੋ ਨਹੀਂ ਰਿਹਾ, ਹੋ ਕਿਉਂ ਨਹੀਂ ਰਿਹਾ ਅੱਜ ਤੱਕ?
ਡੱਲਾ ਜੀ, ਉਹ 70,000 ਬੱਚਾ ਹੀ ਨਹੀਂਗਾ।
ਜੀ?
ਉਹ 70,000 ਬੱਚਾ ਨਹੀਂਗਾ। ਉਹ 70,000 ਉਹ ਲੋਕ ਨੇ ਜਿਹੜੇ ਸਟੱਡੀ ਵੀਜ਼ੇ ਤੇ ਗਏ, ਜਾ ਕੇ ਆਪਣੇ ਵੀਜ਼ੇ ਨੂੰ work ਪਰਮਿਟ 'ਚ ਬਦਲ ਲਿਆ। Work ਪਰਮਿਟ ਤੋਂ ਬਾਅਦ ਉਹਨਾਂ ਨੇ PR ਲੈਣੀ ਸੀ, PR ਦੇ ਪੁਆਇੰਟ ਪੂਰੇ ਕਰਨੇ ਸੀ, ਆਪਣੀ ਆਈਲੈਟਸ ਦੇ ਪੇਪਰ ਦੁਬਾਰਾ ਕਰਨੇ ਸੀ। ਉਹ ਕਰਦੇ ਨਹੀਂ ਸੀ ਕਿਉਂਕਿ ਉਹਨਾਂ ਨੂੰ ਟੈਂਪਰੇਰੀ work ਪਰਮਿਟ ਐਕਸਟੈਂਡ ਹੋਈ ਜਾਂਦਾ ਸੀ ਕੋਵਿਡ ਦੇ ਕਰਕੇ, ਉਹ ਬੁੱਲੇ ਲੁੱਟੀ ਜਾਂਦੇ ਸੀ ਉਹਦੇ ਉੱਤੇ। ਹੁਣ ਜਦੋਂ ਕੈਨੇਡਾ ਨੇ ਉਹ ਟੈਂਪਰੇਰੀ ਸਿਸਟਮ ਬੰਦ ਕਰਤਾ, ਉਹਨਾਂ ਨੂੰ ਹੁਣ ਰਾਤੋਂ ਰਾਤ ਆਈਲੈਟਸ ਕਰਨੀ ਪੈਣੀ ਹੈ, ਉਹਨਾਂ ਦੀ ਜਾਨ ਨਿਕਲ ਗਈ। ਠੀਕ ਹੈ ਜੀ।
ਕਈ ਉਹਨਾਂ ਦੇ ਵਿੱਚੋਂ ਹੈ
ਹਾਂ, ਤੇ deport ਹਜੇ ਵੀ ਨਹੀਂ ਹੋਣੇ। ਇਹ ਵੀਡੀਓ 'ਚ ਹੀ ਨੇ ਕਿ ਉਹ deport ਹੋ ਰਹੇ ਨੇ। ਜਿੱਦਣ deport ਹੋ ਜਾਣਗੇ, ਮੈਨੂੰ ਦੱਸ ਦਿਓ, ਮੈਂ ਆਪਣੀ ਕੰਪਨੀ ਬੰਦ ਕਰ ਦੂੰ। ਜਿਹੜੇ 18 19 ਆਫਿਸ ਖੋਲ੍ਹੇ ਹੋਏ ਆ, ਮੈਂ ਫੇਲ ਹੋ ਗਿਆ ਇਸ ਟ੍ਰੇਡ 'ਚ। ਕਦੀ ਵੀ ਨਹੀਂ ਹੋਣਾ ਕਿ ਉਹ ਬੱਚੇ deport ਹੋ ਕੇ 70,000 ਬੱਚਾ ਇੰਡੀਆ ਆਊਗਾ, ਪੰਜਾਬ 'ਚ ਰੌਲਾ ਪੈ ਜਾਊ।
ਮਾੜੇ ਮੋਟੇ ਚਲੋ ਹੋ ਗਏ ਕੋਈ ਜਿਹੜੇ ਨਹੀਂ ਕੁਝ ਕਰਦੇ ਉਹ ਆ ਜਾਣਗੇ।
ਠੀਕ ਹੈ ਨੀ? ਜਿਹੜੇ ਬਿਲਕੁਲ ਹੀ ਸਰ, ਬਿਲਕੁਲ ਸਿਸਟਮ ਨੂੰ ਮਿਸਯੂਜ਼ ਕਰੀ ਜਾਂਦੇ ਸੀ, ਉਹ ਤਾਂ ਹੋਊਗਾ, ਬਟ 70,000 ਬੱਚਾ deport ਹੋ ਕੇ ਨਹੀਂ ਆਉਣ ਲੱਗਾ, 10,000 ਵੀ ਨਹੀਂ ਆਉਣ ਲੱਗਾ। 70 ਤਾਂ ਛੱਡੋ, 10,000 ਵੀ ਨਹੀਂ ਆਉਣ ਲੱਗਾ। 4-5 ਹਜ਼ਾਰ ਦੀ ਮੈਂ ਗਰੰਟੀ ਨਹੀਂ ਦਿੰਦਾ ਜਿਨ੍ਹਾਂ ਨੇ ਬਿਲਕੁਲ ਹੀ ਸਿਸਟਮ ਨੂੰ ਚੀਟ ਕੀਤਾ ਹੋਏਗਾ। ਉਹ ਬੱਚੇ ਉਦੋਂ ਬਚ ਗਏ ਜਿਹੜੇ ਵਿਚਾਰੇ ਫਰਾਡ ਡਾਕੂਮੈਂਟਾਂ ਤੇ ਗਏ ਸੀ, ਤੁਹਾਨੂੰ ਯਾਦ ਹੋਵੇ ਤਾਂ ਇੱਕ ਏਜੰਟ ਨੇ ਭੇਜੇ ਸੀਗੇ।
ਹਾਂਜੀ ਜੀ।
ਜੇ ਉਹ ਕੈਨੇਡਾ ਨੇ ਇੱਕ ਸਿਸਟਮ ਦੇ ਥਰੂ ਉਹ ਰੱਖ ਲਏ ਤੇ ਰਹਿਣੇ ਇਹ ਵੀ ਉੱਥੇ ਹੀ ਆ, ਜਿਹੜੇ ਜਾਣਗੇ ਉਹ ਵੀ ਉੱਥੇ ਰਹਿਣਗੇ। ਕੈਨੇਡਾ ਦਾ ਸਿਸਟਮ ਜਿਹੜਾ ਆ, ਜਿਹੜੇ ਟੈਂਪਰੇਰੀ ਸੋਲਿਊਸ਼ਨਸ ਬਣੇ ਸੀ ਕੋਵਿਡ 'ਚ ਜਦੋਂ ਲੋਕੀ ਘੱਟ ਜਾਂਦੇ ਸੀ, ਔਰ ਕੋਵਿਡ ਤੋਂ ਬਾਅਦ ਜ਼ਿਆਦਾ ਜਾਣ ਲੱਗ ਗਏ ਔਰ ਉਹ ਟੈਂਪਰੇਰੀ ਸਿਸਟਮਸ ਦਾ ਮਿਸਯੂਜ਼ ਹੋਣ ਲੱਗ ਗਿਆ। ਉਹ ਜਿਹੜਾ ਟੈਂਪਰੇਰੀ ਸਿਸਟਮਸ ਨੇ, ਉਹਨਾਂ ਨੂੰ ਕੈਨੇਡਾ ਨੇ ਹੁਣ ਬੰਦ ਕਰਨਾ ਸ਼ੁਰੂ ਕਰ ਦਿੱਤਾ। ਸਭ ਤੋਂ ਪਹਿਲਾਂ ਤੇ ਉਹਨਾਂ ਨੇ ਉਹ ਰੋਕਿਆ ਵੀ ਜਿਹੜਾ ਟੈਂਪਰੇਰੀ ਚੀਜ਼ਾਂ ਚਲਾਈਆਂ ਸੀ, ਆਹ ਬੰਦ ਕਰੋ।
ਇਹਦੇ ਪਰਮਾਨੈਂਟ ਵਾਲੇ ਚੀਜ਼ ਦੇ ਤੇ ਕਿਸੇ ਦੇ ਪਿੱਛੇ ਆਏ ਹੀ ਨਹੀਂ। ਉਹਨਾਂ ਨੇ ਪੋਸਟ ਸਟੱਡੀ work visa ਛੇੜਿਆ ਹੀ ਨਹੀਂ। ਉਹਨਾਂ ਨੇ ਕੈਨੇਡਾ 'ਚ ਸਿਰਫ ਇੱਕ ਚੀਜ਼ ਛੇੜੀ ਜਿਹੜੀ ਸਪਾਊਸ visa ਸੀ, ਕਿ ਉਹਨੂੰ ਸਿਰਫ ਮਾਸਟਰਸ ਤੇ ਕਰਤਾ ਤੇ ਗ੍ਰੈਜੂਏਟਸ ਨੂੰ ਥੋੜਾ ਲਿਮਿਟਿਡ 'ਚ ਕਰਤਾ ਕਿ ਆਹ ਕੋਰਸਾਂ ਚਾਹੋਗੇ ਤੁਸੀਂ ਸਪਾਊਸ ਨੂੰ ਲਿਆ ਸਕਦੇ ਹੋ। ਤੇ ਮਾਸਟਰਸ ਦੇ ਵਿੱਚ ਵੀ ਉਹਨਾਂ ਨੇ ਰਿਲੈਕਸੇਸ਼ਨ ਆ ਦਿੱਤਾ ਵੀ ਜੇ ਚਾਹੇ ਤੁਸੀਂ ਮਾਸਟਰਸ 1 ਸਾਲ 'ਚ ਖਤਮ ਕਰ ਲਓ ਜੀ, ਤੁਸੀਂ 3 ਸਾਲ ਦਾ ਹੀ work ਪਰਮਿਟ ਲਵੋ। ਸੋ ਸਟੂਡੈਂਟ ਲਈ ਰਸਤਾ ਖੁੱਲਾ ਸੀ, ਖੁੱਲਾ ਹੈਗਾ, ਖੁੱਲਾ ਰਹਿਣਾ। ਜਿਹੜਾ ਬੱਚਾ ਸਟੂਡੈਂਟ ਵੀਜ਼ੇ ਦੇ ਨਾਂ ਤੇ ਅੰਦਰ ਜਾ ਕੇ ਸਿਸਟਮ ਨੂੰ ਚੀਟ ਕਰੂਗਾ, ਉਹ ਬੱਚੇ ਲਈ ਦੁਨੀਆ ਔਖੀ ਹੋ ਸਕਦੀ ਹੈ, ਹੋਰ ਕਿਸੇ ਲਈ ਔਖੀ ਉੱਥੇ ਨਹੀਂ ਹੋਣੀ।
ਮਤਲਬ ਜੁਗਾੜੂਆਂ ਦੇ ਰਾਹ ਬੰਦ ਕੀਤੇ ਨੇ।
ਜੁਗਾੜੂ ਜਿਹੜੇ ਟੈਂਪਰੇਰੀ ਰਾਹ ਉਹਨਾਂ ਨੇ ਬਣਾਏ ਸੀ, ਬਣਾਏ ਭਲੇ ਲਈ ਸੀ, ਪਰ ਲੋਕਾਂ ਨੇ ਉਹਦਾ ਜੁਗਾੜ ਬਣਾ ਲਿਆ। ਉਹ ਸਿਸਟਮ ਨੂੰ ਬੰਦ ਕਰ ਰਿਹਾ ਕੈਨੇਡਾ, ਕੁਝ ਵੀ ਇਦਾਂ ਦਾ ਹਰਾਸਮੈਂਟ ਨਹੀਂ ਕਰ ਰਿਹਾ। ਬਟ ਹਾਂ, ਇਹਦੇ ਵਿੱਚ ਬਹੁਤ ਸਾਰੇ ਮਿਸਯੂਜ਼ ਹੋਏ, ਬਹੁਤ ਸਾਰੀਆਂ ਚੀਟਿੰਗਸ ਹੋਈਆਂ, ਬਹੁਤ ਸਾਰਾ ਸਟੂਡੈਂਟ ਸਟੂਡੈਂਟ ਦੇ ਨਾਮ ਤੇ ਗਿਆ, ਪਰ ਉਹ ਐਕਚੁਅਲੀ ਸਟੂਡੈਂਟ ਨਹੀਂ ਸੀ ਔਰ ਜਾ ਕੇ 20 ਦਿਨਾਂ ਬਾਅਦ ਉਹਨਾਂ ਨੇ work ਪਰਮਿਟ ਲੈਣੇ ਸ਼ੁਰੂ ਕਰ ਦਿੱਤੇ। ਹੁਣ ਲੇਬਰ ਕਲਾਸ 'ਚ ਜਿਹੜਾ work ਪਰਮਿਟ ਮਿਲਦਾ ਸੀ, ਉਹਦੀ ਸ਼ਾਰਟੇਜ ਕੋਵਿਡ ਦੇ ਵਿੱਚ ਸੀਗੀ ਕੰਮਾਂ ਕਾਰਾਂ ਨੂੰ।
ਇੱਕ ਹੋਰ ਜੀ
ਅੱਜ ਦੀ ਡੇਟ 'ਚ ਸ਼ਾਰਟੇਜ ਹੀ ਨਹੀਂ ਉੱਥੇ। ਉਹਨਾਂ ਨੇ ਲੋ ਲੇਬਰ ਵਾਲੀਆਂ ਜਿਹੜੀਆਂ jobs ਨੇ, ਉਹਨਾਂ ਦੀਆਂ LMIA ਬੰਦ ਕਰਤੀਆਂ। ਠੀਕ ਹੈ ਨੀ? ਉਹਨਾਂ ਨੇ ਕਿਹਾ ਜੀ ਵਾਧੂ ਬੰਦਾ ਇੱਥੇ ਤਾਂ ਅਨਇੰਪਲੋਇਮੈਂਟ ਦਾ ਰੌਲਾ ਪਿਆ ਹੋਇਆ, ਤੁਹਾਨੂੰ ਲੇਬਰ ਵਾਲਾ ਕਿਉਂ ਬਾਹਰੋਂ ਚਾਹੀਦਾ? ਠੀਕ ਹੈ ਨਹੀਂ?
ਬਿਲਕੁਲ ਬਿਲਕੁਲ ਠੀਕ।
ਤਾਂ ਬੱਚਾ ਲੇਬਰ ਹੈ ਹੀ ਨਹੀਂ, ਬੱਚਾ ਤੇ ਇੱਕ ਪੜ੍ਹਾਈ ਕਰਨ ਜਾ ਰਿਹਾ, ਉਹ ਤਾਂ ਕੁਛ ਨਾ ਕੁਛ ਅਗਰ ਪੜ੍ਹਾਈ ਕਰੇਗਾ, ਉਹ ਪ੍ਰੋਫੈਸ਼ਨਲ ਬਣੇਗਾ। ਉਹਦਾ ਲੋ ਲੈਵਲ ਦੀ LMIA ਨਾਲ ਕੀ ਲੈਣਾ ਦੇਣਾ?
ਕੀ ਲੈਣਾ
ਠੀਕ ਹੈ ਨਹੀਂ? ਉਹਨੇ ਝਾੜੂ ਮਾਰਨ ਵਾਲੀ LMIA ਲੈਣੀ ਹੈ ਤਾਂ ਇਹਦਾ ਮਤਲਬ ਉਹ ਬੱਚਾ ਹੀ ਨਹੀਂ, ਉਹ ਸਟੂਡੈਂਟ ਹੀ ਨਹੀਂ।
ਜੀ।
ਠੀਕ ਹੈ ਨਹੀਂ? ਸੋ ਸਹੀ ਸਿਸਟਮ ਨੂੰ ਫੋਲੋ ਕਰਦੇ ਜਾਓਗੇ ਭਾਜੀ ਤਾਂ ਕੋਈ ਦਿੱਕਤ ਨਹੀਂ। ਜਿੱਦਣ ਤੁਸੀਂ ਸਿਸਟਮ ਨੂੰ ਚੀਟ ਕਰੋਗੇ, ਉਦਣ ਸਿਸਟਮ ਤੁਹਾਡੀ ਜਾਨ ਕੱਢੇਗਾ।
ਅੱਛਾ, ਇੱਕ ਹੋਰ ਸਵਾਲ ਹੈ, ਬੜਾ ਅੱਜ ਕੱਲ੍ਹ ਰੌਲਾ, ਕਈ ਵੀਡੀਓ ਮੈਂ ਦੇਖਦਾ, ਕਹਿੰਦੇ ਜੀ ਕੈਨੇਡਾ ਡਿਪਲੋਮਿਆਂ ਤੇ ਵੀ ਪੋਸਟ ਸਟੱਡੀ work ਪਰਮਿਟ ਬੰਦ ਕਰ ਸਕਦਾ ਹੈ। ਇਹ ਸੰਭਵ ਹੈ?
ਵੇਖੋ ਜੀ, ਵੀਡੀਓ ਬਣਾਉਣ ਵਾਲੇ ਕੁਝ ਵੀ ਬਣਾਈ ਜਾਣ, ਪੋਸਟ ਸਟੱਡੀ work visa ਨਾ ਹੋਵੇ ਅੱਜ ਬੰਦ ਤੇ ਨਾ ਅੱਜ ਤੋਂ 5 ਸਾਲ ਬਾਅਦ ਬੰਦ।
ਹਾਂ, ਕਿਉਂਕਿ ਕਿਸੇ ਮੁਲਕ ਨੇ ਕੀਤਾ ਨਹੀਂ ਅੱਜ ਤੱਕ।
ਬਾਕੀ ਜਿੱਥੇ ਤੱਕ ਗੱਲ ਰਹਿ ਗਈ ਡਿਪਲੋਮੇ ਦੀ, ਹਜੇ ਅੱਜ ਤੇ 4 ਸਾਲ 5 ਸਾਲ ਤੇ ਡਿਪਲੋਮੇ ਤੇ ਵੀ ਬੰਦ ਨਹੀਂ ਹੁੰਦਾ, ਉਸ ਤੋਂ ਬਾਅਦ ਸ਼ਾਇਦ ਕਿਤੇ ਜਾ ਕੇ ਹੋ ਜੇ। ਪਰ ਡਿਪਲੋਮੇ ਤੇ ਵੀ ਕਿਉਂ ਨਹੀਂ ਬੰਦ ਹੁੰਦਾ? ਕਿਉਂਕਿ ਉਹਦਾ ਕਾਰਨ ਹੈ, ਕੈਨੇਡਾ UK ਨਹੀਂਗਾ, ਛੋਟੇ ਛੋਟੇ ਕਾਲਜ ਨਹੀਂ ਹੈਗੇ ਇੱਥੇ। ਜਿਹੜੇ ਕਾਲਜ ਨੇ ਉਹ ਬਹੁਤ ਵੱਡੇ ਨੇ, ਆਪਣੇ ਆਪ 'ਚੋਂ ਯੂਨੀਵਰਸਿਟੀਆਂ ਵਰਗੇ ਕਾਲਜ ਨੇ। ਸਟਰਕਚਰ ਦੇ ਹਿਸਾਬ ਨਾਲ ਗੱਲ ਕਰੀਏ, ਸਿਸਟਮ ਦੇ ਹਿਸਾਬ ਨਾਲ ਗੱਲ ਕਰੀਏ, ਹੰਬਰ ਕਾਲਜ ਹੈ, ਸੈਨੇਕਾ ਹੈ, ਸੈਂਟੇਨੀਅਲ ਹੈ, ਫੈਨਸ਼ੋ ਹੈ, ਜਿੰਨੇ ਵੀ ਹੈ ਕਾਲਜ ਨੇ, ਇਹਨਾਂ ਕਾਲਜਾਂ ਦੇ ਅਗਰ ਉਹ ਪੋਸਟ ਸਟੱਡੀ work ਵੀਜ਼ੇ ਬੰਦ ਕਰਨਗੇ ਜੀ, ਐਡਾ ਵੱਡਾ ਸਟਰਕਚਰ ਕਲੈਪਸ ਕਰ ਜੂ। ਕਿੰਨੇ ਹੀ ਲੋਕ ਉਹਨਾਂ ਦੇ ਵਿੱਚ ਇੰਪਲੋਇਡ ਨੇ, ਹਾਂ, ਔਰ ਉਹ ਕਾਲਜਿਸ ਗਾਂਹ ਕਿੰਨੇ ਵੈਂਡਰ ਨੇ, ਕਿੰਨੇ ਲੋਕਾਂ ਨੂੰ ਉਹ EMPLOYMENT business ਦੇ ਰਹੇ ਨੇ, ਉਹ ਸਾਰਾ ਸਿਸਟਮ ਕਲੈਪਸ ਕਰ ਜੂਗਾ।
ਮਤਲਬ ਮਾਸਟਰਸ 'ਚ ਇੰਨੇ ਬੱਚੇ ਨਹੀਂ ਜਾ ਸਕਦੇ, ਹਨਾ?
ਸੋ ਸਵਾਲ ਹੀ ਪੈਦਾ ਨਹੀਂ ਹੁੰਦਾ ਕਿ ਪੋਸਟ ਸਟੱਡੀ work visa ਕਿਤੇ ਵੀ ਬੰਦ ਹੋਊਗਾ ਜਾਂ ਟੈਂਪਰ ਹੋਊਗਾ ਜਾਂ ਚੇਂਜ ਹੋਊਗਾ।
ਬਿਲਕੁਲ ਠੀਕ ਹੈ। ਸੋ ਵਿਦਿਆਰਥੀਆਂ ਨੂੰ ਬਹੁਤ ਹੀ ਇੰਪੋਰਟੈਂਟ ਗੱਲਾਂ ਸਾਡੇ ਅਮਰਜੀਤ ਸਿੰਘ ਕੰਵਰ ਉਹਨਾਂ ਨੇ ਦੱਸੀਆਂ ਨੇ। ਮੈਨੂੰ ਲੱਗਦਾ ਹੈ ਇਹ ਵੀਡੀਓ ਸੁਣ ਕੇ ਬਹੁਤ ਸਾਰੇ ਭਰਮ ਭੁਲੇਖੇ ਸਾਡੇ ਵਿਦਿਆਰਥੀਆਂ ਦੇ ਨਿਕਲੇ ਹੋਣਗੇ। ਸੋ ਫੈਸਲਾ ਵਿਦਿਆਰਥੀਆਂ ਦੇ ਹੱਥ ਹੈ, ਵਿਦਿਆਰਥੀਆਂ ਦੇ ਮਾਪਿਆਂ ਦੇ ਹੱਥ ਹੈ। ਇਹ ਕੰਮ ਨਹੀਂ ਕਰਨਾ ਜਿਹੜਾ ਦੱਸਿਆ ਵੀ ਹੈ ਕੰਵਰ ਸਾਹਿਬ ਨੇ ਕਿ ਉੱਥੇ ਉੱਤਰਦੇ ਏਅਰਪੋਰਟ ਤੋਂ ਤੁਸੀਂ ਯੂਨੀਵਰਸਿਟੀ ਜਾਂ ਕਾਲਜ ਬਦਲ ਕੇ ਕਿਤੇ ਹੋਰ ਪਾਸੇ ਨਿਕਲ ਜਾਓ, ਫਿਰ ਤੁਸੀਂ ਰੁਲ ਜਾਓਗੇ। ਸੋ ਇਸ ਕਰਕੇ ਸਿੱਧੇ ਤਰੀਕੇ ਨਾਲ ਜਾਓ, ਪੜ੍ਹੋ, ਪੋਸਟ ਸਟੱਡੀ work ਪਰਮਿਟ ਤੇ ਆਪਣਾ ਟੈਨਿਓਰ ਪੂਰਾ ਕਰੋ, ਰੂਲਸ ਐਂਡ ਰੈਗੂਲੇਸ਼ਨ ਨੂੰ ਮੀਟ ਕਰੋ ਤੇ ਪੀਆਰ ਕੈਨੇਡਾ ਨੇ ਬੰਦ ਨਹੀਂ ਕੀਤੀ, ਪੀਆਰ ਉਸੇ ਤਰ੍ਹਾਂ ਤੁਹਾਨੂੰ ਮਿਲਦੀ ਰਹਿਣੀ ਹੈ। ਬਹੁਤ ਧੰਨਵਾਦ ਕੰਵਰ ਸਾਹਿਬ। 90238 90238 ਕੰਵਰ ਸਾਹਿਬ ਦਾ ਨੰਬਰ ਹੈ, ਜਦੋਂ ਮਰਜ਼ੀ ਫੋਨ ਕਰੋ ਤੇ ਸਲਾਹ ਲਓ। ਧੰਨਵਾਦ ਜੀ।
Thank you.
Broadway ਤੁਹਾਡੇ ਵਿਦੇਸ਼ ਜਾਣ ਦੇ ਸੁਪਨਿਆਂ ਨੂੰ ਦੇਵੇਗਾ ਹਕੀਕਤ ਦੀ ਉਡਾਨ।